ਬਾਬੂ ਰਜਬ ਅਲੀ ਜੀ ਚੜ੍ਹਦੇ ਪੰਜਾਬ ਤੋਂ ਉੱਜੜੇ ਤੇ ਇੱਥੇ 32 2L 'ਚ ਆ ਕੇ ਵਸੇ ਤੇ ਇੱਥੇ ਹੀ ਉਹ ਪੂਰੇ ਹੋਏ ਤੇ ਅੱਜ ਵੀ ਪਿੰਡ ਵਿੱਚ ਉਹਨਾਂ ਦੀ ਕਬਰ ਮੌਜੂਦ ਹੈ।
ਇੱਥੇ ਸਿੱਖ ਸਨ, ਗੁਰਦੁਆਰਾ ਮੌਜੂਦ ਹੈ, ਲੇਕਿਨ ਹੁਣ ਉਹਦੀ ਨਾ ਹਈਅਤ ਚੇਂਜ ਹੋ ਗਈ ਹੈ। ਠੀਕ। ਉਹਦਾ ਹੁਣ ਸਾਰਾ ਸਟਰਕਚਰ ਚੇਂਜ ਹੋ ਗਿਆ ਕਿਉਂਕਿ ਰੀਬਿਲਡ ਹੋ ਗਿਆ, ਖ਼ਤਮ ਹੋ ਗਿਆ। ਉਸ ਤੋਂ ਬਾਅਦ ਜੀ ਸਾਡੇ ਆ ਬੈਕ ਤੇ ਕੋਠੀ ਜੀ ਕੈਪਟਨ ਇੰਦਰ ਸਿੰਘ ਦੀ ਸੀ, ਉਹ ਜਿਉਂ ਦੀ ਤਿਉਂ ਹੀ ਖੜ੍ਹੀ ਹੈ, ਉਹ ਆਪਣੀ ਅਸਲ ਸੂਰਤ ਦੇ ਵਿੱਚ ਮੌਜੂਦ ਹੈ। ਉਹਨਾਂ ਨੇ ਸਿੱਖਾਂ ਨੂੰ ਇੱਕੋ ਹੀ ਗਰਜ਼ ਹੁੰਦੀ ਸੀ, ਉਹ ਕਬੱਡੀ ਦਾ ਮੇਲਾ ਮਨਾਉਂਦੇ ਸੀ। ਉਹ ਦੂਜਾ ਮੇਲਾ ਨਾ ਬਾਬਾ ਗੁਰੂ ਨਾਨਕ ਦਾ ਹੈ, ਜਿਹੜਾ ਨਨਕਾਣੇ ਹੁੰਦਾ ਹੈ ਜਾਂ ਕਰਤਾਰਪੁਰ ਰਾਹਦਾਰੀ ਦੇ ਵਿੱਚ ਹੁੰਦਾ ਹੈ। ਐਵੇਂ ਹੀ ਜਿਵੇਂ ਸਾਡੇ ਲਈ ਮੱਕਾ ਮਦੀਨਾ ਹੱਜ ਦਾ ਮੁਕਾਮ ਹੈ, ਮੁਕੱਦਸ ਮੁਕਾਮ ਹੈ, ਸਿੱਖਾਂ ਦਾ ਮੁਕੱਦਸ ਮੁਕਾਮ ਨਨਕਾਣਾ ਸਾਹਿਬ।
ਸਾਡੇ ਚੱਕ ਦੇ ਵਿੱਚ ਕਦੇ ਅਸੀਂ, ਇੰਨਾ ਅਮਨ ਵਾਲਾ ਇਹ ਪਿੰਡ ਸੀ ਕਿ ਕਦੇ ਇਸ ਚੱਕ ਦੇ ਵਿੱਚ ਸਿਪਾਹੀ ਨਹੀਂ ਸੀ ਵੇਖਿਆ, ਥਾਣੇਦਾਰ ਨਹੀਂ ਸੀ ਵੇਖਿਆ। ਆਪਦੀਆਂ ਉਹ ਕੋਠੀਆਂ ਦੇ ਮਾਲਕ ਆਏ ਨੇ, ਲੇਕਿਨ ਉਹ ਆਣ ਤੇ ਰੋਂਦੇ ਹੀ ਗਏ ਨੇ ਬਈ ਇਹ ਹਾਲਤ ਕੀ ਹੋਊ। ਮੈਂ ਆਹ ਮਕਾਨ ਬਣਾਇਆ, ਪਤਾ ਤਾਂ ਮੈਨੂੰ ਹੈ ਨਾ ਬਈ ਮੇਰਾ ਕਿੰਨਾ ਖਰਚਾ ਹੋਇਆ। ਬਿਲਕੁਲ। ਤੇ ਜਿਹੜਾ ਆਣ ਕੇ ਐਵੇਂ ਹੀ ਕਬਜ਼ਾ ਕਰ ਲਏਗਾ, ਉਹਨੂੰ ਕੀ ਪਤਾ ਹੈ, ਉਹ ਤੇ ਦੂਜੇ ਦਿਨ ਢਾਹ ਦੇਗਾ। ਇਹ ਸਾਡਾ ਮੁਸਲਮਾਨ ਆ, ਉਹਨੇ ਪਾਕਿਸਤਾਨ ਨੂੰ ਤਾਂ ਢਾਵਣਾ ਸ਼ੁਰੂ ਕੀਤਾ, ਇਹਨੂੰ ਬਣਾਵਣਾ ਨਹੀਂ ਸ਼ੁਰੂ ਕੀਤਾ।
ਯਾਨੀ ਕਿ ਨਾ ਹਰ ਪਾਸੇ ਮੁਹੱਬਤ ਦਾ ਦਰਸ ਸੀ। ਹੁਣ ਕੀ ਹੈ? ਮਾਸ਼ਾਅੱਲਾ ਅਸੀਂ 2024 ਚ ਵੜ ਗਏ, ਸਾਡੇ ਕੋਲ ਕੁਛ ਵੀ ਕੋਈ ਨਹੀਂ ਬਚਿਆ। ਅਸੀਂ ਮਾਂ ਪਿਓ ਦੀ ਤਮੀਜ਼ ਭੁੱਲ ਗਏ, ਅਸੀਂ ਭੈਣ ਭਰਾ ਦੀ ਤਮੀਜ਼ ਭੁੱਲ ਗਏ, ਅਸੀਂ ਦੋਸਤਾਂ ਸੱਜਣਾਂ ਨੂੰ ਭੁੱਲ ਗਏ ਕਿ ਕੌਣ ਨੇ। ਅਸੀਂ ਕਿਸੇ ਕੋਲੋਂ ਲੈਣਾ ਦੇਣਾ ਭੁੱਲ ਗਏ ਹਾਂ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਓਕਾੜਾ ਦਾ ਪਿੰਡ 32 2L। ਇਹ ਉਹ ਪਿੰਡ ਹੈ ਜਿਹੜਾ ਕਿ ਪੰਜਾਬ ਦੀ ਵੰਡ ਤੋਂ ਪਹਿਲਾਂ ਫੌਜੀ, ਜਿਹੜੇ ਸਰਦਾਰ ਫੌਜੀ ਸੀ, ਉਹਨਾਂ ਨੂੰ ਇਹ ਪਿੰਡ ਅਲਾਟ ਹੋਇਆ ਸੀ ਤੇ ਇਸ ਪਿੰਡ ਦੇ ਜਗੀਰਦਾਰ ਸੀ ਕੈਪਟਨ ਸਰਦਾਰ ਇੰਦਰਜੀਤ ਸਿੰਘ। ਸਰਦਾਰ ਇੰਦਰਜੀਤ ਸਿੰਘ ਜੀ ਹਾਲੇ ਆਪਣੀ ਹਵੇਲੀ ਬਣਾ ਹੀ ਰਹੇ ਸੀ ਕਿ ਉਹਨਾਂ ਨੂੰ ਪ੍ਰਵਾਸ ਕਰਕੇ ਜਾਣਾ ਪਿਆ। ਇਸ ਹਵੇਲੀ ਦਾ ਕੰਮ 1938 ਵਿੱਚ ਸ਼ੁਰੂ ਹੋਇਆ ਤੇ ਹਾਲੇ ਇਹ ਹਵੇਲੀ ਕੰਪਲੀਟ ਨਹੀਂ ਹੋਈ ਸੀ ਤੇ ਉਜਾੜੇ ਪਏ ਤੇ ਉਹਨਾਂ ਨੂੰ ਜਾਣਾ ਪਿਆ। ਤੇ ਜਿਵੇਂ ਸਿੱਖ ਸਰਦਾਰਾਂ ਨੂੰ ਪ੍ਰਵਾਸ ਕਰਕੇ ਚੜ੍ਹਦੇ ਪੰਜਾਬ ਜਾਣਾ ਪਿਆ, ਉਸੇ ਹੀ ਤਰ੍ਹਾਂ ਚੜ੍ਹਦੇ ਪੰਜਾਬ ਤੋਂ ਮੁਸਲਮਾਨਾਂ ਨੂੰ ਪ੍ਰਵਾਸ ਕਰਕੇ ਲਹਿੰਦੇ ਪੰਜਾਬ ਆਣਾ ਪਿਆ। ਤੇ ਉੱਧਰੋਂ ਪ੍ਰਵਾਸ ਕਰਕੇ ਆਏ ਇੱਕ ਲਿਖਤਕਾਰ, ਜਿਹੜੇ ਕਿ ਕਿਸੇ ਵੀ ਤਾਰੁਫ਼ ਦੇ ਮੁਹਤਾਜ ਨਹੀਂ, ਬਾਬਾ ਰਜਬ ਅਲੀ ਜੀ, ਜਿਨ੍ਹਾਂ ਦੀ ਸ਼ਾਇਰੀ ਸਾਨੂੰ ਅੱਜ ਵੀ ਸਤਿੰਦਰ ਸਰਤਾਜ ਤੇ ਰਣਜੀਤ ਬਾਵਾ ਵਰਗੇ ਮਸ਼ਹੂਰ ਸਿੰਗਰਾਂ ਤੋਂ ਸੁਣਨ ਨੂੰ ਮਿਲਦੀ ਹੈ।
بابا رجب علی جی نے ایتھے وی آ کے اپنی بڑی ساری شاعری لکھی، دو کتاباں لکھیاں، جیہدے وچوں اک سچا سورما تے اک اجاڑا، دو کتاباں نیں۔ تے ਬਾਬਾ ਜੀ اوہ ਸ਼ਖਸੀਅਤ نیں جنہاں نے ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਆਪਣੀ ਸ਼ਾਇਰੀ ਦੇ ਕਰਕੇ ਬੜੀ ਹੀ ਸ਼ੋਹਰਤ ਹਾਸਲ ਕੀਤੀ। ਬਾਬਾ ਜੀ ਚੜ੍ਹਦੇ ਪੰਜਾਬ ਜੰਮੇ ਤੇ ਲਹਿੰਦੇ ਪੰਜਾਬ ਪੂਰੇ ਹੋਏ। ਤੇ ਅਸੀਂ ਕੋਸ਼ਿਸ਼ ਕਰਾਂਗੇ ਬਾਬਾ ਜੀ ਦੀ ਸਮਾਧ ਜਾਂ ਕਬਰ ਅਗਰ ਸਾਨੂੰ ਲੱਭੀ ਤੇ ਉਹ ਵੀ ਤੁਹਾਨੂੰ ਸਭ ਨੂੰ ਜ਼ਰੂਰ ਦਿਖਾਵਾਂਗੇ। ਆਓ ਤੁਹਾਨੂੰ ਦਿਖਾਈਏ ਇਹ ਪਿੰਡ। 32 2L, ਜਿਹੜਾ ਕਿ ਜ਼ਿਲ੍ਹਾ ਓ ਤਹਿਸੀਲ ਉਕਾੜਾ ਦਾ ਹੀ ਪਿੰਡ ਹੈ। ਇਸ ਪਿੰਡ ਦੇ ਨਾਲ ਨਾਲ ਪਿੰਡ ਲੱਗਦੇ ਨੇ 34 2L, 40D, 31 2L, 47 2L। ਅਸਲਾਮ ਅਲੈਕੁਮ ਜੀ।
ਜੀ, ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ ਜੀ?
ਜੀ, ਦੁਆ ਨੇ।
ਠੀਕ। ਨਾਮ ਦੱਸੋ ਜੀ ਆਪਣਾ ਨਾਮ।
ਰਾਓ ਜ਼ਫਰ।
ਤੇ ਤੁਹਾਡੇ ਨਾਲ ਜਿਹੜੇ ਬੈਠੇ ਨੇ ਬਾਈ?
ਇਹ ਜਨਾਬ ਨੰਬਰਦਾਰ ਅਹਿਮਦ ਅਲੀ ਸਾਹਿਬ, ਜ਼ਫਰ ਭੱਟੀ ਸਾਹਿਬ, ਮੁਹੰਮਦ ਇਕਬਾਲ, ਠੀਕ।
ਤੇ
ਸਰਵਰ ਭੱਟੀ।
ਤੇ ਆਪਣਾ ਜਿਹੜਾ ਪਿੰਡ ਹੈਗਾ ਜੀ 32 2L।
ਜੀ, ਜੀ।
ਇਹ ਸ਼ੁਰੂ ਤੋਂ ਹੀ ਇੰਨਾ ਡਿਵੈਲਪਮੈਂਟ ਵਾਲਾ ਪਿੰਡ ਹੈ ਕਿ ਪਹਿਲੇ ਕੱਚਾ ਹੁੰਦਾ ਸੀ?
ਨਹੀਂ, ਨਹੀਂ, ਦੇਖੋ, ਮਾਸ਼ਾਅੱਲਾ, I proud of 32 2L, ਚੂੰਕਿ ਇਹ ਆਲਰੇਡੀ ਡਿਵੈਲਪਡ ਸੀ। ਅਲਹਮਦੁਲਿਲਾ, ਫਸਟ ਐਵਰ ਇਨ ਡਿਸਟ੍ਰਿਕਟ ਓਕਾੜਾ। ਸਾਡਾ ਇਹ ਗਾਉਂ ਇਹਦੀ ਇੱਕ ਬਹੁਤ ਬੜੀ ਮਿਸਾਲ ਹੈ। ਅਸੀਂ ਜਦੋਂ ਡਿਵੀਜ਼ਨ ਮੁਲਤਾਨ ਤੋਂ ਸਾਂ ਨਾ, ਤਿੰਨ ਵਾਰੀ ਅਸੀਂ ਫਸਟ ਪ੍ਰਾਈਜ਼ ਜਿੱਤਿਆ 32 2L ਨੇ ਮਿਸਾਲੀ ਗਾਉਂ ਦਾ।
ਤੇ ਇਹ ਖੂਹ ਕਿੰਨੇ ਕੁ ਹੁੰਦੇ ਸੀ ਖੂਹਾਂ ਦਾ?
ਤਕਰੀਬਨ ਛੇ ਖੂਹ।
ਛੇ ਖੂਹ।
ਹਾਂ।
ਕਿਸੇ ਖੂਹ ਦਾ ਕੋਈ ਨਾਮ, ਪੁਰਾਣੇ ਖੂਹ ਦਾ ਯਾਦ ਹੋਏ?
ਨਾਮ ਮਸਜਿਦ ਵਾਲਾ ਖੂਹ, ਠੀਕ। ਵੱਡੇ ਅਹਾਤੇ ਦਾ ਖੂਹ, ਗੁਰਦੁਆਰੇ ਦਾ ਖੂਹ।
ਠੀਕ ਹੈ।
ਤੇ ਮੀਆਂ ਸਰਵਰ ਦੀ ਖੂਹੀ, ਸਾਬਕਾ MP ਸਾਡੇ, ਅੱਲਾ ਨੂੰ ਪਿਆਰੇ ਹੋ ਚੁੱਕੇ ਨੇ, ਉਹ ਮਸ਼ਹੂਰ ਸਨ। ਹਾਂ।
ਜੀ, ਜੀ। ਜਿਹੜਾ 32 2L ਆਪਣਾ, ਜੀ। ਇਹ ਸਿੱਖ, ਮੁਸਲਮਾਨ, ਹਿੰਦੂਆਂ ਦਾ ਸੀ ਜਾਂ ਸਿੱਖਾਂ ਜਾਂ ਮੁਸਲਮਾਨਾਂ ਦਾ ਸੀ?
ਨਹੀਂ, ਨਹੀਂ, ਇਹ ਟੋਟਲ ਇਹਦੇ 'ਚ ਦੋ ਹੀ ਕਮਿਊਨਿਟੀ ਬੈਠੀਆਂ ਸੀ, ਮੁਸਲਮ ਐਂਡ ਸਿੱਖ।
ਠੀਕ ਹੈ।
ਚੂੰਕਿ ਸਿੱਖ ਜਦੋਂ ਮਾਈਗ੍ਰੇਟ ਕਰ ਗਏ, ਹਾਂਜੀ। ਤੇ ਜਦੋਂ ਮਾਈਗ੍ਰੇਟਡ ਬੰਦੇ ਉੱਥੋਂ ਆਏ ਨੇ, ਤੇ ਉਹ ਸਾਰੇ ਇੱਥੇ ਆ ਕੇ ਸੈਟਲ ਹੋ ਗਏ। ਠੀਕ। ਕਿਉਂਕਿ ਲੋਕਲ ਮੁਸਲਮ ਦੀ ਤਾਦਾਦ ਇੱਥੇ ਕਾਫੀ ਕਮ ਸੀ, ਸਿੱਖ ਬਹੁਤ ਜ਼ਿਆਦਾ ਸਨ। ਉਹਨਾਂ ਦੀ ਨਿਸ਼ਾਨੀਆਂ ਬੈਕ ਤੇ ਹਵੇਲੀ ਹੈ, ਇਹ ਫਰੰਟ ਹੈ, ਅਹਾਤਾ ਹੈ, ਬਹੁਤ ਮਸ਼ਹੂਰ ਹੈ। ਇਹ ਜਿਹੜਾ ਇੱਥੇ ਗਾਉਂ ਦਾ ਸੀ ਨਾ ਰਈਸ, ਹਾਂਜੀ। ਸਰਦਾਰ ਸਿੱਖ, ਉਹ ਇੱਥੇ ਰਿਹਾਇਸ਼ ਅਖਤਿਆਰ ਉਹਨੇ ਕੀਤੀ ਸੀ।
ਉਹਦਾ ਨਾਮ ਕੀ ਹੋਇਆ ਸੀ ਉਹਦਾ?
ਇੰਦਰ ਸਿੰਘ।
ਇੰਦਰ ਸਿੰਘ।
ਜੀ, ਉਹਨਾਂ ਦਾ ਬੇਟਾ, ਤੁਹਾਨੂੰ ਦਿਲਚਸਪ ਗੱਲ ਦੱਸਾਂ ਕਿ ਉਹਨਾਂ ਦਾ ਬੇਟਾ ਏਅਰ ਮਾਰਸ਼ਲ ਇੰਡੀਆ ਦਾ ਰਿਹਾ ਜੇ 3 ਸਾਲ।
ਠੀਕ ਹੈ।
ਯਾਨੀ ਕਿ ਫਜ਼ਾਈਆ ਦਾ ਏਅਰ ਮਾਰਸ਼ਲ 3 ਸਾਲ ਰਿਹਾ। ਠੀਕ। ਤੇ ਉਹਦਾ ਨਾਮ ਹੈ। ਫਿਰ ਇੱਕ ਤੁਹਾਨੂੰ ਹਿਸਟੋਰੀਕਲ ਚੀਜ਼ਾਂ ਹੋਰ ਦੱਸਣ ਲੱਗਾ। ਇੱਕ ਨਿਸ਼ਾਨੀ ਹੈ, ਅਹਾਤਾ ਵੀ ਮੌਜੂਦ ਹੈ।
ਇਹ ਅਹਾਤਾ ਕਿਹਦਾ ਸੀ ਜੀ? ਕੀ ਨਾਮ?
ਇਹ ਵੀ ਇਹਨਾਂ ਦਾ ਹੀ ਸੀ।
ਅੱਛਾ, ਇੱਕ ਹੀ ਸਰਦਾਰ ਦੀ ਜਗ੍ਹਾ।
ਇਹ ਉਹਦੇ ਛੋਟੇ ਭਾਈ ਦਾ ਸੀ।
ਅੱਛਾ, ਉਹਨਾਂ ਦਾ ਨਾਮ?
ਛੋਟਾ ਭਾਈ ਸੀ, ਰਿਲੇਟਿਵ ਸੀ। ਠੀਕ। ਨਾਂ ਤੇ ਹਿਸਟਰੀ 'ਚ ਮੁਖ਼ਤਲਿਫ ਆਉਂਦੇ ਹਨ, ਤੇ ਇਸ ਲਈ ਮੈਂ ਸਹੀ ਨਾਮ ਤੁਹਾਨੂੰ ਦੱਸ ਨਹੀਂ ਰਿਹਾ, ਲੇਕਿਨ ਉਹ ਰਿਲੇਟਡ ਸੀ ਇੰਦਰ ਸਿੰਘ ਤੋਂ ਹੀ, ਕੈਪਟਨ ਇੰਦਰ ਸਿੰਘ ਤੋਂ।
ਮਤਲਬ ਕਿ ਉਹਨਾਂ ਦਾ ਜਿਹੜਾ ਕਹਿ ਲਓ ਕਿ ਜਿਵੇਂ ਹੁਣ ਨੰਬਰਦਾਰ ਸਾਹਿਬ ਨੇ, ਉਹ ਨੰਬਰਦਾਰ ਕਹਿ ਲਓ ਜਾਂ ਜਗੀਰਦਾਰ ਇਸ ਪਿੰਡ ਦਾ।
ਮੈਂ ਦੱਸਦਾ ਨਾ ਜੀ, ਐਕਚੁਅਲੀ ایہہ رہائش گاہ سی۔
ہاں جی۔
ایتھے ایہہ دو کمرے سن ملازمین دے، ایہہ دو کمرے ملازمین دے سن۔ ایتھے اوہناں دے سائس رہندے سی، گھوڑیاں ایتھے بنھدے سی اوہ۔
اچھا، اچھا، اچھا۔
تے اوہناں دے عزیز ای اوہنوں سنبھالدے سی۔
باغ وی سی۔
ایہہ وچ سینٹر چ اک چھوٹا جیہا باغ سی کھوہ دے نال، کیونکہ اوہ نشانیاں ختم ہو چکیاں، باغ ختم ہو گیا، کھوہی ختم ہو گئی، نویں جنریشن آباد ہو گئی۔
ایہہ مسجد جیہڑی ہے جی، ایہہ پرانی مسجد وی کوئی ہے اپنے پنڈ چ؟ دوبارہ ہن تاں دوبارہ تعمیر کیتی ہونی ہے۔
ایہہ ہی سینٹر چونک والی مسجد چونکہ ری بلڈ ਹੋ ਚੁੱਕੀ ਹੈ، ایہنوں شہید کیتا گیا سی 70 دے وچ، تے 71 ਦੇ ਵਿੱਚ ਦੁਬਾਰਾ ਤਾਮੀਰ ایہدی ਸ਼ੁਰੂ ਕੀਤੀ ਗਈ۔ اوہ ہن موجودہ حالت چ تہاڈے کول کھڑی ہے۔ اکو ہی مسجد سی، 32 ਚ اودوں فرقہ کوئی وی نہیں سی، اکو ہی سی، ہر بندہ ایسے مسجد چ نماز پڑھدا سی۔
ٹھیک۔ ایہہ مسجد فیر تسیں کافی چھوٹے ہووو گے، ایہہ مسجد اودوں کچی سی کہ تھوڑی پکی پکی سی؟
کچی پکی سی، کچی ਪੱਕੀ، ਕੱਚੀ ਪੱਕੀ۔
ٹھیک ہے۔
ਕੱਚੀ ਪੱਕੀ، کیونکہ ਤਾਮੀਰ ਦੇ ਵਿੱਚ ਹਮੇਸ਼ਾ ਅਮੈਂਡਮੈਂਟ ਹੁੰਦੀ ਰਹਿੰਦੀ ਹੈ۔
اچھا۔ ایہہ ہے جی ਬਹੁਤ ਹੀ ਖੂਬਸੂਰਤ ਹਵੇਲੀ ਜਿਹੜੀ ਤੁਸੀਂ ਦੇਖ ਰਹੇ ਜੇ, ਉਸ ਟਾਈਮ ਦੇ ਜਗੀਰਦਾਰ ਸਰਦਾਰ ਇੰਦਰ ਸਿੰਘ ਜੀ ਦੀ ਬਣਾਈ ਹੋਈ। ਕੈਪਟਨ ਇੰਦਰ ਸਿੰਘ, 1938 ਵਿੱਚ ਬਣਾਈ ਗਈ ਇਹ ਹਵੇਲੀ ਹੈ। ਇੱਥੇ ਉਹਨਾਂ ਦਾ ਨਾਮ ਤੇ ਤਾਰੀਖ ਲਿਖੀ ਹੈ ਜਦੋਂ ਇਹ ਬਣਾਈ ਗਈ। ਤੇ ਇੱਥੇ ਤੁਸੀਂ ਜਿਹੜੀਆਂ ਇਹ ਬਾਰੀਆਂ ਤੇ ਪਰਦੇ ਦੇਖ ਰਹੇ ਜੇ, ਇਹ ਵੀ ਉਸੇ ਹੀ ਟਾਈਮ ਦੇ ਬਿਲਕੁਲ ਐਵੇਂ ਹੀ ਨੇ। ਇਹਨੂੰ ਬਿਲਕੁਲ ਵੀ ਨਹੀਂ ਛੇੜਿਆ ਗਿਆ, ਕੁਛ ਵੀ ਨਹੀਂ ਕੀਤਾ ਗਿਆ। ਇਹ ਆਪਣੀ ਅਸਲ ਹਾਲਤ ਵਿੱਚ ਮੌਜੂਦ ਨੇ। ਜੋ ਤੁਸੀਂ ਦੇਖੋਗੇ, ਬਹੁਤ ਹੀ ਖੂਬਸੂਰਤ ਲੱਗ ਰਹੇ ਨੇ। ਇਹ ਹਵੇਲੀ ਦੇ ਅੰਦਰ ਵਾਲੀ ਸਾਈਡ ਹੈ ਜੀ, ਜਿਹੜੀ ਤੁਸੀਂ ਵੇਖ ਰਹੇ ਜੇ। ਸਾਰਾ ਅਸੀਂ ਜੋ ਵੀ ਤੁਹਾਨੂੰ ਸਟਰਕਚਰ ਦਿਖਾ ਰਹੇ ਹਾਂ, ਸਾਰਾ 1938 ਦਾ, ਉਹਨਾਂ ਦੇ ਹੁੰਦਿਆਂ ਦਾ ਹੀ ਬਣਿਆ ਹੈ। ਇੱਥੇ ਦੇਖੋ, ਇੱਥੇ ਬੜੇ ਸੋਹਣੇ ਫੁੱਲ ਬਣਾਏ ਹੋਏ ਸੀ।
ਹਾਂਜੀ, ਬਿਲਕੁਲ ਸਭ ਕੁਝ ਪੁਰਾਣਾ, ਲੇਕਿਨ ਆਹ ਸੀੜ੍ਹੀਆਂ ਜਿਹੜੀਆਂ ਦੁਬਾਰਾ ਚੜ੍ਹਾਈਆਂ ਨੇ ਕਿ ਪਹਿਲੇ ਇੱਥੇ ਲੱਕੜ ਦੀ ਸੀੜ੍ਹੀ ਹੁੰਦੀ ਸੀ ਜੀ। ਅੱਛਾ। ਤੇ ਵੀ ਕੋਈ ਗਰੀਬ ਬੰਦਾ ਜਾਂ ਕਿਸੇ ਨੂੰ ਰਿਹਾਇਸ਼ ਵਾਸਤੇ, ਤੇ ਫਿਰ ਉਹ ਉੱਤੇ ਲੱਕੜ ਦੇ ਅਸੀਂ ਢਾਹ ਕੇ ਤੇ ਫਿਰ ਸੀਮੈਂਟ ਦੀ ਬਣਾ ਕੇ ਦਿੱਤੀ ਸੀ। ਸਾਡੇ ਜੋ ਬਜ਼ੁਰਗ ਦੱਸਦੇ ਨੇ ਨਾ ਜੀ, ਪਹਿਲੇ ਇਤਨੇ ਕੁ ਹਿੱਸੇ ਤੇ ਤਲਾਬ ਹੁੰਦਾ ਸੀ ਕਿ ਮੱਛੀ ਵਗੈਰਾ ਆਪਣੀ ਯਾਨੀ ਕਿ ਸੇਫ ਰੱਖਦੇ ਸੀ। ਫਿਰ ਐਸ ਜਗ੍ਹਾ ਤੇ ਕੂਆਂ, ਬਜ਼ੁਰਗ ਸਾਡੇ ਦੱਸਦੇ ਨੇ ਕਿ ਐਸ ਜਗ੍ਹਾ ਤੇ ਕੂਆਂ ਹੁੰਦਾ ਸੀ।
ਸਰ, اسیں جی بزرگاں کولوں ایہہ سنیا سی وی پہلے ਜਦੋਂ ایہہ سکھ ایتھے رہندے سی تے کوئی پنچایت وغیرہ کردے سی نا، تے اوہ جی ایتھے گراؤنڈ پارک چ بیٹھ کے کردے سی۔ وی شرعام بیٹھ کے جو فیصلہ کردے، شرعام بیٹھ کے کردے سی۔
اچھا جی، ایہہ آ گیا جیہڑی کہ اوہناں دی رہائش ہوندی سی سردار اندر سنگھ جی دی۔ تے ایتھوں بالکل سامنے ہی ایہہ گراؤنڈ والی جگہ ہے، جتھے کہ اوہناں دی کھلی کچہری لگدی سی، جیہنوں اسیں ستھ وی کہہ سکنے آں۔ ایہہ آ گئی جی حویلی سردار اندر سنگھ جی دی۔ تے ایہہ اوہ پارک ہے جتھے پہلے ستھ ہویا کردی سی تے ایتھے اوہ پنچایتاں دے فیصلے ਕਰਦੇ ਸਨ۔
ایتھے متوسط طبقہ آباد ہے، اپنی کردے نیں، اپنی کھاندے نیں، کوئی لڑائی جھگڑا نہیں، کوئی فساد نہیں، کوئی ایتھے نسلی تعصب نہیں، کوئی مذہبی تعصب نہیں۔ الحمدللہ ہر بندہ جتھے جتھے بیٹھا اپنے عقائد دے مطابق نماز ادا کردا ہے، اپنے عقائد دے مطابق چلدا ہے، رسم و رواج دے مطابق سارے چلدے نیں، لیکن وائلیشن نہیں ہیگی۔
مطلب امن و امان رہندے۔
الحمدللہ۔
مل کے رہندے۔
جی، میں کہنا جی، best village of the district his name 32/2L, no doubt.
تے ایہہ اک تاں تسیں دسیا جیویں جی حویلی، مطلب کہ اوہناں دی ہے جی۔ حویلی۔
جی، جی۔
اس توں علاوہ اپنے پنڈ چ مطلب کیہڑیاں چیزاں سی؟ کھوہ تاں ہن پورے گئے سارے۔ ہاں۔ تے جس طرح مسجد ہو گئی، کوئی بلڈنگ ہو گئی، گردوارہ ہو گیا، اوہناں دی وی کسے چیز دی نشانی موجود ہے؟
Yes, I tell you whole story. First of all دیکھو، کوئی وی مذہبی فرقہ بیٹھدا ہے نا، ہاں جی۔ اوہ سب توں پہلے اپنی عبادت گاہ بناندا ہے۔
بالکل۔
چونکہ ایس گاؤں دے وچ ہندو نہیں سی، لہذا مندر نہیں سی۔
ٹھیک ہے۔
ایتھے سکھ سن، گردوارہ موجود ہے، لیکن ہن اوہدی نا ہیئت چینج ہو گئی ہے۔
ٹھیک۔
اوہدا ہن سارا سٹرکچر چینج ہو گیا کیونکہ ری بلڈ ہو گیا۔
اچھا، اچھا۔
ختم ہو گیا۔ اس توں بعد جی ساڈے بیک تے کوٹھی جی کیپٹن اندر سنگھ دی سی، اوہ جوں دی توں ہی کھڑی ہے، اوہ اپنی اصل صورت دے وچ موجود ہے۔
ٹھیک۔
اوہ ساڈے بیک تے ہے، اگر تسیں اوہدا شاٹ لؤ گے تہانوں نظر آ جائے گی۔
ٹھیک ہے، ساری گردوارے سی، مطلب ایتھے گردوارے ہوندا سی جی۔
اوہ ریاست دی چار دیواری ہو گئی نا۔
ٹھیک۔ تے ایہدا کوئی گنبد وی ہوندا سی جی اتے؟
نہیں، گردوارہ ہوندا سی برآمدہ ٹائپ۔ آہ جیہڑی سامنے دیوار کھڑی ہے نا، سامنے دیوار، ایہہ گردوارے دی دیوار سی۔
ہاں جی۔ ٹھیک۔ ہوئی دیس پنجاب دی ونڈ توں پہلاں ایتھے ایہہ کچی مسیت ہویا کردی سی، جیہڑی کہ ہن پکی کر لئی گئی ہے۔
بابو رجب علی صاحب مرحوم۔
جیہڑے پنجابی دے
یس، پنجابی دے great poet, great poet. ٹھیک۔ نو کمپیریزن، کیونکہ اوہناں دا شاعری اج وی انڈین پنجاب دے وچ بطور تھیسس پڑھائی جاندی اے۔ ٹھیک۔ اوہدے تے لوک سکالرشپ لیندے نیں، PhD کردے نیں۔
اچھا، اچھا۔
ہاں جی، الحمدللہ وچ۔
ٹھیک۔ تے ایہہ ونڈ توں بعد کدی کوئی پنڈ ویکھن آیا کوئی ایتھے سکھ سی؟
جی۔ ایتھے باقاعدہ سکھاں دی اک پوری ٹیم آندی سی، سکھاں دی اک مذہبی ٹیم آندی سی۔ جیہڑے ساڈے ایتھے شاعر ہن بابو رجب علی صاحب، اوہناں دا باقاعدہ عرس مبارک ہوندا سی۔ اوہدے چ بڑے بڑے writer, Indian poet, history writer Canada توں وی آئے نیں، ایتھے وی آئے نیں، اج وی پیر مندے نیں بابا جی نوں۔ اچھا۔ بابا جی دا اک نام اے۔ بالکل۔ الحمدللہ اج وی نام اے۔ اوہناں دے پوترے ہن، حیات نیں۔ ایہہ اک ہے، اوہ شاید اج توں دستیاب نہیں ہیگا تے بھئی تہاڈی اسیں اوہناں نال میٹ کروا دیندے۔ اج اوہ کی اوہدے کول بہت کجھ کتاباں بابا جی دیاں پئیاں۔ دیکھو جی، سب توں بڑی لاجک ہے کہ بابا جی دی جیہڑی کتاب ہے نا شاعری دی، اوہ انڈیا تے پڑھائی جاندی ہے، باقاعدہ اوہدے تے تھیسس بنے نیں، PhD کیتی جاندی ہے۔ ٹھیک۔ اوہ اک دا شعر سی، "رجب علی کتھے ستا گناہواں دی پنڈ بھاری"، ایں کر کے اک بڑا اچھا شعر سی۔ میرے تھوڑا جیہا نکل گیا، میرے کب سے شعر یاد سن، لیکن شاعری پڑھ کے سنا نہیں سکا، تے میں تم سنو گے نا، تہاڈی طبیعت خوش ہو جائے گی۔ He was the great poet of United India, no doubt.
Babu Rajab Ali ji چڑھدے ਪੰਜਾਬ ਤੋਂ اجڑے تے ایتھے 32 ਟਿਊਬਵੈੱਲ 'ਚ ਆ ਕੇ ਵਸੇ ਤੇ ایتھے ہی اوہ پورے ہوئے ਤੇ اج وی پنڈ وچ اوہناں دی قبر موجود ہے۔ ایتھے تختی وی لائی گئی ہے، عظیم شاعر بابا رجب علی جی، جیہڑے کہ 1894 وچ چڑھدے ਪੰਜਾਬ ਪੈਦਾ ਹੋਏ تے 1979 ਵਿੱਚ ਲਹਿੰਦੇ ਪੰਜਾਬ ਪੂਰੇ ਹੋਏ। ہن زیادہ ایتھے مہاجر ہی رہندے نیں جی؟
تقریباً 90۔
کیہڑی کیہڑی برادری رہندی اے ایتھے؟
ہاں، ایہہ تہانوں میں دس دینا جی، ایتھے دیاں مین چار برادریاں وڈیاں نیں۔ کھوکھر، بھٹی، ارائیں، راجپوت، اوس توں تھلے تن انصاری، رحمانی، ملک برادری ہے، جیہڑی شیخ برادری ہے، ایہہ یعنی کہ اوس توں بعد دے وچ میجر چار دے وچ آ جاندیاں، باقی مکسچر ہے۔ ٹھیک۔ مکسچر آف کاسٹ ایہدے وچ ساڈے پنڈ موجود ہے، کیونکہ 42 برادریاں آلریڈی موجود نیں۔
تے لوکل جیہڑے ہوندے سی، اوہ کیہڑی کیہڑی برادری ہوئی؟
ہاں، لوکل ڈولا برادری، لک برادری۔
ہاں جی۔
اس توں بعد جناب بلوچ، شیخ، نان مائیگریٹڈ ہن۔
ٹھیک ہے۔
اوہ سارے لوکل ایتھے دے ہن۔
اچھا، جیہڑے سکول ہیگا اے، ہاں جی۔ اوہ تسیں دس رہے سی کہ کافی پرانا اے، اوہ اج اوہی عمارت اے کہ اوہ وی؟
نو، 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 نو۔ ہول سٹرکچر چینج ہو چکیا اے۔ ٹھیک۔ ہر چیز دیکھو جی، ری بلڈ ਹੋ ਚੁੱਕਿਆ۔ اوہ پراسس ختم ہو گیا۔ اودوں سکول سن کچے، اس توں بعد پکی بلڈنگ بنی 56 'ਚ، اوہ بلڈنگ ایکسپائر ہو گئی 80 'ਚ، 80 'ਚ نویں بلاک بن گئے۔ ہن ساڈا سکول بالکل نویں شیپ دے وچ اے، ہائر سیکنڈری دا درجہ ملن والا انشاءاللہ، ایتھے سائنس بلاک بنے گا۔
تے جیہڑا ہاسپٹل ہیگا جی اوہ؟
جی، ایہہ وی تقریباً نا جی 60 دے وچ ہی آیا۔
60s۔
اودوں سی رورل ڈسپنسری، فیر ایہہ بن گیا BHQ، BHQ بنیا، ہن RHC۔
ٹھیک ہے۔
یعنی کہ نا پروموشن، پروموشن، پروموشن۔
سانوں کچھ رہن سہن بارے دسو، جدوں مطلب کہ پاکستان بنن توں پہلے مسلمان تے سکھ اکٹھے رہندے سن، ہاں جی۔ اودوں وی ایہناں دی کوئی لڑائی جھگڑا یا 47 دے جان ٹائم کوئی لڑائی جھگڑا آیا سامنے؟
Never history, never history. بہت امن پسند رہے نیں۔
نہیں کٹے دا کرن دیندے۔
دیکھو، نہیں، نہیں، اوہ ساڈے گؤ ماتا دا، گؤ نوں پوجن والے نہیں سن؟ سکھ تے آپ جھٹکے مال کھاندے نیں۔
ہاں جی۔
ساڈا جیہڑا پنجابی نا، بیسیکلی پنجابی جیہڑا سکھ اے تے پنجابی دا ساڈا ایہہ کلچر تے اکو ہی اے نا۔
ہاں جی۔
اکو سسٹم دا اے تے فرق صرف مذہب دا ہیگا۔
ہاں جی۔
نمبر 2، تسیں دیکھو نا، ماشاءاللہ توں رہن سہن سی جھٹکا، کوئی پرواہ نہیں، جیویں مرضی بیٹھے رہو، نو ٹینشن ایٹ آل۔
تے اپنے پنڈ دے وچ کوئی میلہ وی لگدا اے جی؟
جی، لگدا اے۔
کنہاں کنہاں دا؟
میلے ایتھے الحمدللہ تن لگدے۔
تن لگدے۔
اک بابا جھنڈے شاہ، اچھی ہستی سی ماشاءاللہ، اللہ اوہناں نوں غریقِ رحمت کرے۔ اس توں بعد اوہناں دے خلیفہ نیں ماسٹر اسلم جٹ صاحب، اوہناں دا میلہ لگدا اے۔
جیہڑے ملکاں دا پرانا میلہ لگدا سی، مطلب کوئی سنیا ہوئے کہ ایہہ سکھ وی مناندے سی کہ مسلمان وی مناندے؟
اوہناں نے سکھاں نوں اکو ہی غرض ہوندی سی، اوہ کبڈی دا میلہ بناندے سی۔ اچھا۔ اوہ دوجا میلہ نا بابا گرو نانک دا اے، ہاں جی۔ جیہڑا ننکانے ہوندا اے، ہاں جی۔ یا کرتارپور راہداری دے وچ ہوندا اے، ایویں ہی اے نا؟ کیونکہ سکھاں دے دو ہی میموریبل پوائنٹ نیں، ننکانہ صاحب، کیونکہ اوتھے بابا گرو نانک دفن نیں، تے جیہڑا اوہ کرتارپور اے، اوہ اوہناں دی بیٹھک اے، جو وی اے اوہناں دے مذہبی لوازمات اوتھے موجود نیں۔ جیویں ساڈے لئی مکہ مدینہ حج دا مقام اے، مقدس مقام اے، سکھاں دا مقدس مقام ننکانہ صاحب۔ ساڈا اکو ہی، یعنی کہ فقرہ میں تے کہنا ہوندا کہ انسان سب برابر اے۔ بالکل۔ تے برابری تے ہی ختم ہوندا اے۔ ساڈے مذہب دا سبق اے۔ نبی صلی اللہ علیہ وسلم نے فرمایا سی کہ رواداری دا مذہب اے۔ ایہہ غصے نال نہیں، جنگ نال نہیں، ایہہ اوہناں دے پیار، حسن خلق دی وجہ نال پھیلیا اے۔ تے الحمدللہ ہن دیکھو 1.5 ارب مسلمان اے ورلڈ دے وچ۔
تسیں مطلب ماشاءاللہ دیکھیا، تسیں کافی ہسٹری دیاں چیزاں سانبھیاں ہوئیاں۔ اوہ ٹائم بارے دسو، جو ٹائم پیریڈ چل رہیا یا جو ٹائم پیریڈ 70s گزر گیا۔
He was a simple time, بہت ਸਿੰਪਲ, ਸਾਦਾ, ਮੁਹੱਬਤ ਵਾਲਾ ਟਾਈਮ ਸੀ। ਵਡੇਰੇ ਸ਼ਾਹੀ ਨਹੀਂ, ਡੇਰੇ ਦਾਰੀ ਦਾ ਟਾਈਮ ਸੀ, ਮੈਂ ਜਾਣਾ ਡੇਰੇ ਦਾਰੀ ਦਾ ਟਾਈਮ ਸੀ। 10-10 ਬਜ਼ੁਰਗ ਸਾਡੇ ਜਿਹੜੇ ਦੁਨੀਆ ਤੇ ਮੌਜੂਦ ਨਹੀਂ, ਕੋਈ ਬੈਠਦੇ ਸਨ, ਹੁੱਕਾ ਵਿੱਚ ਹੁੰਦਾ ਸੀ, ਪੰਡਾਲ ਬਣਿਆ ਹੁੰਦਾ ਸੀ, ਸਰਦੀ ਤੇ ਅੱਗ ਜਲ ਰਹੀ ਏ, ਗਰਮੀ ਠੰਡਾ ਪਾਣੀ ਚੱਲ ਰਿਹਾ, ਯਾਨੀ ਕਿ ਨਾ ਹਰ ਪਾਸੇ ਮੁਹੱਬਤ ਦਾ ਦਰਸ ਸੀ। ਹੁਣ ਕੀ ਏ? ਮਾਸ਼ਾਅੱਲਾ ਅਸੀਂ 2024 ਚ ਵੜ ਗਏ, ਅਖਲਾਕੀ ਪਸਤੀ ਚ ਅਸੀਂ ਗਿਰ ਚੁੱਕੇ ਹਾਂ। ਸਾਡੇ ਕੋਲ ਕੁਛ ਵੀ ਕੋਈ ਨਹੀਂ ਬਚਿਆ। ਅਸੀਂ ਮਾਂ ਪਿਓ ਦੀ ਤਮੀਜ਼ ਭੁੱਲ ਗਏ, ਅਸੀਂ ਭੈਣ ਭਰਾ ਦੀ ਤਮੀਜ਼ ਭੁੱਲ ਗਏ, ਅਸੀਂ ਦੋਸਤਾਂ ਸੱਜਣਾਂ ਨੂੰ ਭੁੱਲ ਗਏ ਕਿ ਕੌਣ ਨੇ। ਅਸੀਂ ਕਿਸੇ ਕੋਲੋਂ ਲੈਣਾ ਦੇਣਾ ਭੁੱਲ ਗਏ ਹਾਂ, ਕਿਉਂਕਿ ਅਸੀਂ ਇੱਕੋ ਕੰਮ ਤੇ ਰਹਿ ਗਏ ਹਾਂ, ਤਰੱਕੀ, ਤਰੱਕੀ, ਨੋਟ, ਨੋਟ।
ਤੇ ایتھے کھوہ کنے کو سی بابا جی؟
ایتھے کھوہ اکو ای سی چونک چ۔ ایتھے چونک چ کھوہ اکو سی، لیکن ہر گھر دے وچ اک کھوہی ہوندی سی جتھوں اوہ لوک پانی بھردے۔
اچھا۔
ہر احاطے وچ۔
مطلب کھوہ اک سی، کھوہیاں سی باقی؟
کھوہیاں گھراں واسطے کئیاں۔ کھوہ اکو ای۔
ایتھے وی اوہناں نے عبادت گاہ بنائی، کیونکہ ایہہ تاں فیر سکھاں دی تعداد۔
ایتھے ہے اک گردوارا، گردوارا جتھے بیٹھے نا دوجے اموبے کے، ایہہ گردوارا سی۔
تے پنڈ دے جیہڑے بزرگ اونے ای رہے ہونے، گلاں گلاں بندہ سندا رہندا۔
نہیں جی، ایتھے پنڈ ویہڑا سی نا ایہہ پنڈ۔
ہاں جی۔
ایہہ پنڈ دے وچ اینا امن سی کہ ایوب دے دور دے وچ ڈسٹرکٹ کونسلاں بن گئیاں۔ ایہہ ساہنے 61 وی بنی کونسل۔ تے اودوں ڈسٹرکٹ ممبر ہوندے سی، ایہہ MPA، MNA تاں ہوندے کوئی نہیں سن۔ لیکن ساڈے چک دے وچ کدے اسیں، اینا امن والا ایہہ پنڈ سی کہ کدے اس چک دے وچ سپاہی نہیں سی ویکھیا، تھانیدار نہیں سی ویکھیا۔ جو فیصلہ ہونا پنڈ دے ਵਿੱਚ بہہ کے کر دینا۔ لڑائی فساد جھگڑے ہوندے رہے نیں، سارا پنڈ دے وچ ای بہہ کے کر سکنا۔ کدے ساڈا بندہ تھانے نہیں سی گیا پنڈ دا۔
تے ایہہ بابا ਜੀ، کوئی پنڈ ویکھن آیا، ایہہ والا پنڈ ویکھن آیا، جیہڑے ایتھوں گئے نیں، کدی کوئی پنڈ ویکھن آیا ایتھے؟
کئی واری سکھ آئے نیں، کوئی اک دو واری۔ اچھا۔ آپدیاں اوہ کوٹھیاں دے مالک آئے نیں، لیکن اوہ آن تے روندے ای گئے نیں بئی ایہہ حالت کی ہو گئی۔
ظاہری گل وی بابا ਜੀ، اودوں تک ای کوئی چیز سوہنے ਤਰੀਕੇ نال رہے گی جدوں نوں کوئی سانبھن والا ہوئے۔
سانبھن۔
تے ایتھے آ کے ویکھ کے روندے سی اپنی اج۔
ایسے طرح ای۔ میں آہ مکان بنایا اے، پتہ تاں مینوں ای نا بئی میرا کنا خرچہ ہویا اے۔
بالکل۔
تے جیہڑا آن کے ایویں ای قبضہ کر لے گا، اوہنوں کی پتہ اے، اوہ تے دوجے دن ڈھاہ دے گا۔ ایہہ ساڈا مسلماناں نے پاکستان نوں تاں ڈھاونا شروع کیتا، ایہنوں بناونا نہیں شروع کیتا۔
ایہہ جو تسیں گھر دیکھ رہے جے، ایہہ پرانا نہیں، نواں ہی تیار کیتا گیا اے۔ چڑھدے پنجاب توں پرواس کر کے آئے بابا بشیر جی، جیہڑا کہ ضلع فیروزپور رہندے سی، اوہناں نے ایتھے آ کے بڑیاں ہی ریجھاں نال تے بڑا ہی سوہنا گھر بنایا، جو تسیں دیکھ سکدے او۔
ایہہ بابا جی، اپنے اس پنڈ دے نال نال کیہڑے پنڈ لگدے نیں آپاں نوں؟
ایتھے لگدے نیں 34، 33، 35 تے 47، 48 ਤੇ 49 ਤੇ 31 ਤੇ ਖੂਨਣਾ۔
ایہہ بابا مسلماناں دے کہ ایہہ وی رلویں سی؟
رسنا۔ کیہڑے؟ نہیں، اودوں ایہہ ਸਾਰੇ ਰਲਵੇਂ ਚੱਕ ਸਨ۔
اچھا۔
اودوں ਹਿੰਦੂ ਹੀ ਜ਼ਿਆਦਾ ਸੀ، ਅਕਸਰੀਅਤ ਜ਼ਿਆਦਾ ਹਿੰਦੂਆਂ ਦੀ ਸੀ। ਇੱਥੇ ਲੋਕਲਾਂ ਦੇ ਪਿੰਡ ਕੋਈ ਨਹੀਂ ਰਹਿ ਗਏ। ਇਹ ਲੋਕਲਾਂ ਦੀ ਇੱਕ ਇੱਥੇ ਦੋ ਤਿੰਨ ਢਾਰੀਆਂ ਜਿਹੀਆਂ ਹੈਗੀਆਂ ਜਲਾਲਾਬਾਦ ਵਾਲਾ, ਬਾਕੀ ਕੋਈ ਲੋਕਲ ਨਹੀਂ ਹੈ।
ਸਾਰੇ ਮਤਲਬ ਕਿ ਰਲਵੇਂ ਹੀ ਸੀ।
ਸਾਰੇ ਰਲਵੇਂ। 47 ਸੀ ਤਾਂ ਉਹ ਫੌਜੀ ਮੁਰੱਬੇ ਸਨ, ਉਹ ਮੁਸਲਮਾਨਾਂ ਦਾ ਪਿੰਡ ਹੈ ਲੋਕਲਾਂ ਦਾ। ਤਾਂ ਉਹ ਲੋਕਲ ਤਾਂ ਨਾ ਹੋਏ, ਉਹ ਤਾਂ ਫੌਜੀ ਮੁਰੱਬੇ ਉਹਨਾਂ ਨੂੰ ਦਿੱਤੇ ਗਏ, ਜੋ ਇੱਧਰ ਆ ਗਏ, ਲੇਕਿਨ ਉਹ ਮੁਸਲਮਾਨਾਂ ਦੇ ਸਨ।
ٹھیک ہو گیا جی، ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਜੀ ਟਾਈਮ ਦਿੱਤਾ।
ਬੇਟਾ, ਅਸੀਂ ਫੇਰ ਵੀ ਹਾਜ਼ਰ ਹਾਂ, ਕਿਉਂਕਿ ਸਾਂਝ ਪੰਜਾਬ ਵਾਲੇ ਤੁਸੀਂ ਹੋ ਤੇ ਮੈਂ ਤੁਹਾਡਾ ਨਾ ਅਖੀਰ 'ਚ ਸ਼ੁਕਰੀਆ ਅਦਾ ਕਰਦਾ ਕਿ ਤੁਸੀਂ ਸਾਡੇ ਪਿੰਡ ਬਾਰੇ ਨਾ ਇੱਥੇ ਆਏ, ਅੱਛੀ ਸੋਚ ਰੱਖੀ ਤੇ ਸਾਡੇ ਕੋਲੋਂ ਤੁਸੀਂ ਪਿੰਡ ਦੇ ਮੁਤੱਲਕ ਗੱਲਾਂ ਪੁੱਛੀਆਂ ਤੇ ਅਸੀਂ ਵੀ ਕੋਸ਼ਿਸ਼ ਕੀਤੀ ਕਿ ਤੁਹਾਨੂੰ ਸਹੀ ਸਹੀ ਮਾਲੂਮਾਤ ਦਈਏ, ਕਿਉਂਕਿ ਅਸੀਂ ਵੀ ਪਾਕਿਸਤਾਨ ਦਾ ਹਿੱਸਾ ਹੈਗੇ ਆਂ, ਪੰਜਾਬ ਦਾ ਹਿੱਸਾ ਹੈਗੇ ਆਂ ਤੇ ਤੁਸੀਂ ਸਾਡੇ ਬਰਖੁਰਦਾਰ ਹੋ। ਤੇ ਅਲਹਮਦੁਲਿਲਾ ਮੈਂ ਸਮਝਦਾ ਕਿ total honour goes to you ਕਿ ਤੁਸੀਂ ਇੱਥੇ ਆਏ ਹੋ ਤੇ ਤੁਸੀਂ ਸਾਡੇ ਕੋਲ ਬੈਠੇ ਹੋ ਤੇ ਮਾਸ਼ਾਅੱਲਾ ਇੱਕ ਅੱਛਾ ਇੱਕ 32 ਚੱਕ ਦਾ ਤਾਰੁਫ਼ ਅਗਲੇ ਜ਼ਿਲ੍ਹੇ 'ਚ ਵੀ ਹੋਏਗਾ, ਹੋਰ ਜਗ੍ਹਾ ਤੇ ਵੀ ਹੋਏਗਾ।
ਜੀ, ਬੜੀ ਮਿਹਰਬਾਨੀ।
Thank you very much. Thank you very much.
ਬਹੁਤ ਸ਼ੁਕਰੀਆ।
ਹਾਂ, ਓਕੇ, ਅੱਲਾ ਹਾਫਿਜ਼।
ਅੱਜ ਅਸੀਂ ਤੁਹਾਨੂੰ ਦਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਉਕਾੜਾ ਦਾ ਪਿੰਡ 32 2L। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।